ਅਮਰੀਕਾ ਦੇ ਇਮੀਗ੍ਰੇਸ਼ਨ ਅਧਿਕਾਰੀਆਂ ਨੂੰ ਉਸ ਸਮੇਂ ਵੱਡਾ ਝਟਕਾ ਲੱਗਿਆ ਜਦੋਂ ਪੈਨਸਿਲਵੇਨੀਆ ਵਾਸੀ ਚੌਂਹਠ ਸਾਲਾਂ ਦੇ ਭਾਰਤੀ ਮੂਲ ਦੇ Subramaniam Subbuvedam ਨੂੰ ਵਾਪਸ ਭਾਰਤ ਭੇਜਣ ਤੋਂ ਰੋਕਣ ਦੇ ਲਈ ਦੋ ਅਮਰੀਕੀ ਅਦਾਲਤਾਂ ਨੇ ਹੁਕਮ ਜਾਰੀ ਕੀਤੇ ਨੇ। ਸੁਬੂਵੇਦਮ ਨੇ ਤਰਤਾਲੀ ਸਾਲ ਅਮਰੀਕਾ ਦੀ ਜੇਲ੍ਹ ਦੇ ਵਿੱਚ ਕੱਟੇ, ਉਹ ਵੀ ਉਸ ਅਪਰਾਧ ਦੇ ਲਈ ਜੋ ਉਸਨੇ ਕਦੇ ਕੀਤਾ ਹੀ ਨਹੀਂ। ਜਦੋਂ ਅਦਾਲਤ ਨੇ ਉਸ ਨੂੰ ਜੇਲ੍ਹ ਤੋਂ ਰਿਹਾ ਕਰਨ ਦੇ ਹੁਕਮ ਸੁਣਾਏ ਤਾਂ ਆਈਸੀਈ ਨੇ ਉਸ ਨੂੰ ਨਿਸ਼ਾਨਾ ਬਣਾਇਆ ਅਤੇ ਭਾਰਤ ਡਿਪੋਰਟ ਕਰਨ ਦੀ ਤਿਆਰੀ ਕਰ ਲਈ। ਪਰ ਹੁਣ ਅਮਰੀਕਾ ਦੀਆਂ ਦੋ ਅਦਾਲਤਾਂ ਨੇ ਸੁਬੂਵੇਦਮ ਦੀ ਡਿਪੋਰਟੇਸ਼ਨ ਤੇ ਰੋਕ ਲਗਾ ਦਿੱਤੀ ਹੈ। ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. ਤਰਤਾਲੀ ਸਾਲ ਤੋਂ ਵੱਧ ਗਲਤ ਅਪਰਾਧ ਦੇ ਦੋਸ਼ ਦੇ ਵਿੱਚ ਜੇਲ੍ਹ ਕੱਟਣ ਵਾਲੇ ਭਾਰਤੀ ਮੂਲ ਦੇ Subramaniam Subbuvedam ਨੂੰ ਭਾਰਤ ਡਿਪੋਰਟ ਹੋਣ ਤੋਂ ਬਚਾ ਲਿਆ ਗਿਆ ਹੈ। ਇੱਕ ਇਮੀਗ੍ਰੇਸ਼ਨ ਜੱਜ ਨੇ ਬੁੱਧਵਾਰ ਨੂੰ ਉਸ ਦੀ ਡਿਪੋਰਟੇਸ਼ਨ ਦੇ ਉੱਤੇ ਰੋਕ ਲਗਾ ਦਿੱਤੀ, ਜਦਕਿ ਪੈਨਸਿਲਵੇਨੀਆ ਦੀ ਯੂਐਸ ਡਿਸਟ੍ਰਿਕਟ ਕੋਰਟ ਨੇ ਇੱਕੋ ਤਰ੍ਹਾਂ ਦੇ ਸਟੇ ਆਰਡਰ ਜਾਰੀ ਕੀਤੇ। ਇਹ ਫੈਸਲਾ ਬਿਊਰੋ ਆਫ ਇਮੀਗ੍ਰੇਸ਼ਨ ਅਪੀਲਸ ਦੇ ਵੱਲੋਂ ਕੇਸ ਵੇਖਣ ਤੱਕ ਚੱਲੇਗਾ, ਜੋ ਕਈ ਮਹੀਨੇ ਲੈ ਸਕਦਾ ਹੈ। ਪਰ ਆਈਸੀਈ ਦੇ ਵੱਲੋਂ ਇੱਕ ਪੁਰਾਣੇ ਨਸ਼ੇ ਦੇ ਨਾਲ ਜੁੜੇ ਕੇਸ ਨੂੰ ਆਧਾਰ ਬਣਾ ਕੇ ਡਿਪੋਰਟੇਸ਼ਨ ਜਾਰੀ ਰੱਖਣ ਦੀ ਕੋਸ਼ਿਸ਼ ਨੇ ਭਾਰਤੀ ਲੋਕਾਂ ਦੇ ਵਿੱਚ ਗੁੱਸਾ ਪੈਦਾ ਕੀਤਾ ਹੈ। ਸੁਬੂਵੇਦਮ ਦਾ ਜਨਮ ਉੱਨੀ ਸੌ ਇਕਾਹਠ ਦੇ ਵਿੱਚ ਭਾਰਤ ਵਿੱਚ ਹੋਇਆ ਸੀ, ਪਰ ਉਹ ਸਿਰਫ ਨੌਂ ਮਹੀਨੇ ਦਾ ਸੀ ਜਦੋਂ ਉਸ ਦਾ ਪਰਿਵਾਰ ਅਮਰੀਕਾ ਆ ਗਿਆ। ਪੈਨਸਿਲਵੇਨੀਆ ਦੇ ਵਿੱਚ ਵੱਡੇ ਹੋਏ ਵੇਦਮ ਨੇ ਉੱਨੀ ਸੌ ਅੱਸੀ ਦੇ ਵਿੱਚ ਆਪਣੇ ਬਚਪਨ ਦੇ ਦੋਸਤ ਥਾਮਸ ਕਿੰਸਰ ਦੇ ਅਚਾਨਕ ਗਾਇਬ ਹੋਣ ਤੋਂ ਬਾਅਦ ਉਸ ਨੂੰ ਕਤਲ ਦੇ ਦੋਸ਼ ਵਿੱਚ ਫਸਾ ਦਿੱਤਾ ਗਿਆ। ਕੇਸ ਦੀ ਸਹੀ ਢੰਗ ਨਾਲ ਜਾਂਚ ਨਾ ਹੋਣ ਦੇ ਕਾਰਨ ਉਸ ਨੂੰ ਫਸਟ ਡਿਗਰੀ ਮਰਡਰ ਦੇ ਲਈ ਉਮਰ ਕੈਦ ਦੀ ਸਜ਼ਾ ਸੁਣਾਈ ਗਈ। ਇਸ ਨਾਲੋਂ ਇੱਕ ਸਾਲ ਬਾਅਦ ਵੀਹ ਸਾਲ ਦੀ ਉਮਰ ਵਿੱਚ ਉਸਨੇ ਨਸ਼ੀਲੇ ਪਦਾਰਥ ਦੀ ਤਸਕਰੀ ਦੇ ਨਾਲ ਜੁੜੇ ਇੱਕ ਕੇਸ ਦੇ ਵਿੱਚ ਪੰਜ ਸਾਲ ਦੀ ਸਜ਼ਾ ਵੀ ਉਸ ਨੂੰ ਮਿਲੀ, ਪਰ ਇਹ ਦੋਵੇਂ ਸਜ਼ਾਵਾਂ ਇਕੱਠੀਆਂ ਚੱਲੀਆਂ। ਤਰਤਾਲੀ ਸਾਲ ਦੇ ਵਿੱਚ ਵੇਦਮ ਨੇ ਕਦੇ ਹਾਰ ਨਹੀਂ ਮੰਨੀ। ਉਸਨੇ ਜੇਲ੍ਹ ਦੇ ਵਿੱਚ ਰਹਿ ਕੇ ਆਪਣੀ ਪੜ੍ਹਾਈ ਸ਼ੁਰੂ ਕੀਤੀ ਤੇ ਬਾਕੀ ਕੈਦੀਆਂ ਨੂੰ ਵੀ ਪੜ੍ਹਾਇਆ, ਲਿਟਰੇਸੀ ਪ੍ਰੋਗਰਾਮ ਬਣਾਏ ਅਤੇ ਬਿਗ ਬ੍ਰਦਰਜ਼ ਬਿਗ ਸਿਸਟਰਸ ਦੇ ਲਈ ਫੰਡ ਇਕੱਠੇ ਕੀਤੇ। ਉਸਨੇ ਮਾਸਟਰਜ਼ ਡਿਗਰੀ ਹਾਸਲ ਕੀਤੀ, ਪਰ ਅੰਤ ਵਿੱਚ ਸਾਲ ਦੋ ਹਜ਼ਾਰ ਪੱਚੀ ਦੇ ਵਿੱਚ ਨਵੇਂ ਸਬੂਤਾਂ ਦੇ ਨਾਲ ਪ੍ਰੂਫ ਹੋਇਆ ਕਿ ਪ੍ਰੋਸੀਕਿਊਟਰਸ ਨੇ ਸਬੂਤ ਛੁਪਾਏ ਸਨ। ਤਿੰਨ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਉਸ ਨੂੰ ਜੇਲ੍ਹ ਦੇ ਵਿੱਚੋਂ ਰਿਹਾ ਕਰ ਦਿੱਤਾ ਗਿਆ, ਪਰ ਜੇਲ੍ਹ ਦੇ ਗੇਟ ਤੋਂ ਬਾਹਰ ਨਿਕਲਦੇ ਹੀ ਆਈਸੀਈ ਅਧਿਕਾਰੀਆਂ ਨੇ ਸੁਬੂਵੇਦਮ ਨੂੰ ਗ੍ਰਿਫਤਾਰ ਕਰ ਲਿਆ। ਉਸ ਨੂੰ ਪਹਿਲਾਂ ਫਿਲਾਡੈਲਫੀਆ ਦੇ ਨੇੜੇ ਇੱਕ ਵੈਲੀ ਪ੍ਰੋਸੈਸਿੰਗ ਸੈਂਟਰ ਦੇ ਵਿੱਚ ਰੱਖਿਆ ਗਿਆ, ਫਿਰ ਉਸ ਤੋਂ ਬਾਅਦ ਉਸ ਨੂੰ ਲੂਜ਼ੀਆਨਾ ਦੇ ਇੱਕ ਡਿਟੈਂਸ਼ਨ ਸੈਂਟਰ ਵਿੱਚ ਭੇਜ ਦਿੱਤਾ ਗਿਆ, ਜਿੱਥੇ ਉਸ ਨੂੰ ਭਾਰਤ ਡਿਪੋਰਟ ਕਰਨ ਦੀ ਤਿਆਰੀ ਸ਼ੁਰੂ ਕੀਤੀ ਗਈ। ਤਿੰਨ ਨਵੰਬਰ ਦੋ ਹਜ਼ਾਰ ਪੱਚੀ ਨੂੰ ਇਮੀਗ੍ਰੇਸ਼ਨ ਜੱਜ ਨੇ ਡਿਪੋਰਟੇਸ਼ਨ ਦੇ ਉੱਤੇ ਸਟੇ ਲਗਾ ਦਿੱਤੀ, ਜਦਕਿ ਯੂਐਸ ਡਿਸਟ੍ਰਿਕਟ ਅਦਾਲਤ ਨੇ ਵੀ ਇਹੋ ਜਿਹਾ ਆਰਡਰ ਪਾਸ ਕਰ ਦਿੱਤਾ।
ਇਹ B I A ਦੇ ਰਿਵਿਊ ਤੱਕ ਚੱਲੇਗਾ। ਸੁਬੂਵੇਦਮ ਦੇ ਵਕੀਲਾਂ ਦਾ ਕਹਿਣਾ ਹੈ ਕਿ ਹੁਣ ਤਾਂ ਅਦਾਲਤਾਂ ਨੇ ਵੀ ਮੰਨ ਲਿਆ ਕਿ ਇਹ ਡਿਪੋਰਟੇਸ਼ਨ ਉਸ ਦੇ ਨਾਲ ਬੇਇਨਸਾਫੀ ਹੈ ਤੇ ਅਸੀਂ ਉਮੀਦ ਕਰਦੇ ਹਾਂ ਕਿ ਅਪੀਲ ਬੋਰਡ ਵੀ ਇਸ ਕੇਸ ਨੂੰ ਦੇਖੇਗਾ। ਪਰ I C E ਦਾ ਕਹਿਣਾ ਹੈ ਕਿ ਉਹ ਕਾਨੂੰਨ ਅਨੁਸਾਰ ਕੰਮ ਕਰ ਰਹੇ ਨੇ। ਇਹ ਕੇਸ ਅਮਰੀਕੀ ਇਮੀਗ੍ਰੇਸ਼ਨ ਨੀਤੀ ਦੇ ਉੱਤੇ ਸਵਾਲ ਖੜੇ ਕਰਦਾ ਹੈ, ਜੋ ਇੱਕ ਐਸੇ ਸ਼ਖਸ ਨੂੰ ਸਜ਼ਾ ਦੇ ਰਿਹਾ ਹੈ ਜੋ ਜਿਸ ਨੇ ਕਦੇ ਕੋਈ ਜੁਰਮ ਨਹੀਂ ਕੀਤਾ। ਜੇਕਰ ਸੁਬੂਵੇਦਮ ਦੀ ਡਿਪੋਰਟੇਸ਼ਨ ਪੱਕੀ ਤੌਰ ਤੇ ਰੁਕ ਜਾਂਦੀ ਹੈ, ਤਾਂ ਹੋਰ ਅਜਿਹੇ ਕਈ ਕੇਸਾਂ ਦੇ ਵਿੱਚ ਮਦਦ ਮਿਲ ਸਕਦੀ ਹੈ।